ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡੇ ਲਈ ਅਸੀਂ ਅੱਜ ਤੋਂ ਮੈਥਮੈਟਿਕਸ ਕਲਾਸ ਛੇਵੀਂ ਹਿਸਾਬ ਸ਼ੁਰੂ ਕਰ ਰਹੇ ਹਾਂ। ਇਹਦੀਆਂ ਸਾਰੀਆਂ ਐਕਸਰਸਾਈਜ਼ਾਂ ਤੁਹਾਨੂੰ ਮਿਲ ਜਾਣਗੀਆਂ। ਸ਼ੁਰੂ ਕਰ ਰਹੇ ਹਾਂ ਅੱਜ ਤੋਂ ਆਪਣੀ ਵੀਡੀਓ ਸੀਰੀਜ਼। ਸੋ ਪਹਿਲਾ ਚੈਪਟਰ ਸਟਾਰਟ ਕਰਨ ਜਾ ਰਹੇ ਹਾਂ ਅੱਜ, ਜਿਹਦਾ ਨਾਮ ਹੈ ਆਪਣੀਆਂ ਸੰਖਿਆਵਾਂ ਨੂੰ ਜਾਣਨਾ, ਨੋਇੰਗ your numbers. ਸੋ ਸੰਖਿਆ ਦੇ ਬਾਰੇ ਗੱਲ ਕੀਤੀ ਗਈ ਹੈ, ਸੋ ਇਹਦੇ ਬਾਰੇ ਸਟਾਰਟ ਕਰਾਂਗੇ। ਸਭ ਤੋਂ ਪਹਿਲੇ ਪ੍ਰਾਕ੍ਰਿਤਿਕ ਸੰਖਿਆਵਾਂ ਹੁੰਦੀਆਂ, ਜਿਹੜੀ ਇੱਕ ਤੋਂ ਸਟਾਰਟ ਹੁੰਦੀਆਂ ਤੇ ਅੰਕ ਡਿਜਿਟ ਕਿਹਾ ਜਾਂਦਾ, ਜਿੱਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਜਿਹੜੇ ਸਿੰਗਲ, ਇਹਨੂੰ ਇੱਕ ਕੀ ਕਿਹਾ ਜਾਂਦਾ? ਡਿਜਿਟ। ਉਹਦੇ ਬਾਅਦ ਤੁਲਨਾ ਵਿੱਚ ਦੱਸੀ ਗਈ ਹੈ ਪਹਿਲੀ ਐਕਸਰਸਾਈਜ਼ 'ਚ ਕਿ ਕਿਹੜੀ ਸੰਖਿਆ ਵੱਡੀ ਹੈ, ਕਿਹੜੀ ਛੋਟੀ ਹੈ, ਉਹ ਤੋਂ ਅਸੀਂ ਅੰਦਾਜ਼ਾ ਲਗਾ ਲਵਾਂਗੇ। ਉਹਦੇ ਬਾਅਦ ਘਟਦਾ ਕ੍ਰਮ ਤੇ ਵੱਧਦਾ ਕ੍ਰਮ। ਘਟਦੇ ਕ੍ਰਮ 'ਚ ਸਭ ਤੋਂ ਵੱਡੀ ਪਹਿਲੇ, ਫਿਰ ਛੋਟੀ। ਜਿੱਦਾਂ ਥੱਲੇ ਨੂੰ ਜਾਣਾ ਘਟਦਾ ਕ੍ਰਮ ਹੈ, ਵੱਧਦਾ ਕ੍ਰਮ ਥੱਲੇ ਉੱਪਰ ਨੂੰ ਜਾਣਾ। ਠੀਕ ਹੈ ਜੀ। ਇਸੇ ਤਰ੍ਹਾਂ ਸੰਖਿਆ ਨੂੰ ਜੋੜ ਕੇ ਵੱਡੀ ਤੇ ਛੋਟੀ ਸੰਖਿਆ ਬਣਾਉਣੀ ਹੈ। ਸਾਰਾ ਅਸੀਂ ਪਹਿਲੀ ਐਕਸਰਸਾਈਜ਼ ਕਰਾਂਗੇ। ਉਹਦੇ ਬਾਅਦ ਸਥਾਨਿਕ ਮੁੱਲ ਕਿੱਦਾਂ ਹੈ, ਉਹ ਵੀ ਇਹਦੇ ਵਿੱਚ ਅਸੀਂ ਕਰਾਂਗੇ। ਤੋ ਬਿਨਾਂ ਦੇਰ ਕੀਤੇ ਹੋਏ ਅਸੀਂ ਪਹਿਲੀ ਐਕਸਰਸਾਈਜ਼ ਅੱਜ ਸ਼ੁਰੂ ਕਰਦੇ ਹਾਂ, ਅਭਿਆਸ ਇੱਕ ਪੁਆਇੰਟ ਇੱਕ ਤੋਂ। ਮੈਂ ਇੱਥੇ ਹੀ ਸ਼ੁਰੂ ਕਰਾਂਗਾ ਸਵਾਲ ਕੱਢਣੇ, ਤੇ ਜਿਹੜੇ ਸੇਮ ਹੋਣਗੇ ਤੁਸੀਂ ਆਪ ਟਰਾਈ ਕਰਨਾ ਹੈ। ਪਹਿਲਾਂ ਸਭ ਤੋਂ ਛੋਟੀ ਤੇ ਸਭ ਤੋਂ ਵੱਡੀ ਸੰਖਿਆ ਦੱਸਣੀ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਤੀਹ ਹਜ਼ਾਰ ਤੋਂ ਸ਼ੁਰੂ ਹੋ ਰਹੀ ਹੈ। ਇਹ ਤੀਹ ਹਜ਼ਾਰ ਨੌ ਸੌ ਹੈ, ਇਹ ਨੌ ਸੌ ਪੰਤਾਲੀ ਹੈ ਤੇ ਚਾਰ ਸੌ ਪੰਤਾਲੀ ਹੈ। ਤਾਂ ਸਭ ਤੋਂ ਵੱਡੀ ਇੱਥੇ ਬਣਦੀ ਹੈ ਤੀਹ ਹਜ਼ਾਰ ਨੌ ਸੌ ਪੰਤਾਲੀ, ਇਹ ਸਭ ਤੋਂ ਵੱਡੀ ਹੈ। ਇਹਨੂੰ ਅਸੀਂ ਐਲ ਨਾਲ ਲਿਖਾਂਗੇ, ਲਾਰਜੈਸਟ। ਤੇ ਸਭ ਤੋਂ ਛੋਟੀ ਜਿਹੜੀ ਸੰਖਿਆ ਹੈ, ਇੱਕ ਹੈ ਪੰਜ ਸੌ ਚੁਰਾਨਵੇਂ, ਇੱਕ ਹੈ ਚਾਰ ਸੌ ਪਚਾਨਵੇਂ, ਤਾਂ ਇਹ ਬਣਦੀ ਹੈ ਸਮੋਲੈਸਟ, ਸਭ ਤੋਂ ਛੋਟੀ। ਇਸੇ ਤਰ੍ਹਾਂ ਤੁਸੀਂ ਦੂਸਰਾ ਸਵਾਲ ਵੀ ਕਰ ਸਕਦੇ ਹੋ। ਕੋਸ਼ਿਸ਼ ਕਰੋ ਇਹਨੂੰ ਆਪ ਟਰਾਈ ਕਰਨ ਦੀ। ਚਲੋ ਸਟਾਰਟ ਕਰ ਰਹੇ ਹਾਂ, ਤੁਹਾਨੂੰ ਆਪ ਹੀ ਕਢਾ ਦਿੰਦੇ ਹਾਂ ਪਹਿਲੇ। ਇਹ ਦਸ ਹਜ਼ਾਰ ਤੋਂ ਸ਼ੁਰੂ ਹੋ ਰਹੀ ਹੈ, ਦਸ ਹਜ਼ਾਰ ਬਾਨਵੇਂ, ਉਨੱਤੀ, ਦੋ ਸੌ ਨੌ, ਨੌ ਸੌ ਵੀਹ। ਤੋਂ ਨੌ ਸੌ ਵੀਹ ਸਭ ਤੋਂ ਵੱਡੀ ਹੈ, ਲਾਰਜੈਸਟ, ਤੇ ਸਭ ਤੋਂ ਛੋਟੀ ਹੈ ਉਨੱਤੀ, ਦਸ ਹਜ਼ਾਰ ਉਨੱਤੀ, ਇਹ ਸਮੋਲੈਸਟ। ਉਹਦੇ ਬਾਅਦ ਘਟਦਾ ਤੇ ਵੱਧਦੇ ਕ੍ਰਮ, ਵੱਧਦੇ ਕ੍ਰਮ ਚ ਲਿਖਣਾ ਹੈ। ਸਭ ਤੋਂ ਛੋਟੀ ਸੰਖਿਆ ਲਿਖਣੀ ਹੈ ਪਹਿਲੇ, ਛੇ ਹਜ਼ਾਰ ਉਣਾਨਵੇਂ, ਅਠਾਨਵੇਂ, ਬਵੰਜਾ, ਦੋ ਸੌ ਇਕੱਤੀ, ਉਨਤਾਲੀ। ਤੋਂ ਵੱਧਦੇ 'ਚ ਲਿਖਣਾ, ਸਭ ਤੋਂ ਪਹਿਲੇ ਆਏਗਾ ਉਨਤਾਲੀ ਤਰਵੰਜਾ, ਫਿਰ ਤੁਹਾਡਾ ਆਏਗਾ ਬਵੰਜਾ ਇਕੱਤੀ, ਉਹਦੇ ਬਾਅਦ ਤੁਹਾਡਾ ਆਏਗਾ ਸੱਠ ਉਣਾਨਵੇਂ, ਫਿਰ ਆਏਗਾ ਸੱਠ ਅਠਾਨਵੇਂ। ਇਸੇ ਤਰ੍ਹਾਂ ਲਿਖਣਾ, ਬਾਕੀ ਤੁਸੀਂ ਆਪ ਟਰਾਈ ਕਰਨੇ ਆ। ਤੀਸਰਾ ਸਵਾਲ ਹੈ, ਇਹਦੇ ਵਿੱਚ ਘਟਦੇ ਕ੍ਰਮ 'ਚ ਲਿਖਣਾ। ਸਭ ਤੋਂ ਵੱਡੀ ਸੰਖਿਆ ਪਹਿਲੇ ਲਿਖਾਂਗੇ, ਪਝੱਤਰ ਹਜ਼ਾਰ ਤਿੰਨ, ਵੀਹ ਹਜ਼ਾਰ ਇਕਵੰਜਾ, ਛਿਹੱਤਰ ਸੌ, ਸੱਠ ਹਜ਼ਾਰ ਦੋ ਸੌ, ਛੇ ਸੌ ਬੱਤੀ। ਤਾਂ ਘਟਦੇ ਕ੍ਰਮ 'ਚ ਲਿਖਣਾ, ਸਭ ਤੋਂ ਵੱਡੀ ਪਹਿਲੇ ਲਿਖਾਂਗੇ। ਸਭ ਤੋਂ ਵੱਡੀ ਇਹ ਇੱਥੇ ਜਿਹੜੀ ਬਣ ਰਹੀ ਹੈ ਸਾਡੀ ਸੱਠ ਹਜ਼ਾਰ ਤੇ ਸੋ ਇਹਨੂੰ ਅਸੀਂ ਲਿਖਾਂਗੇ ਘਟਦੇ ਕ੍ਰਮ 'ਚ, ਤੇ ਸਾਡੇ ਕੋਲ ਸੱਠ ਹਜ਼ਾਰ, ਪਝੱਤਰ ਹਜ਼ਾਰ ਸਭ ਤੋਂ ਵੱਡਾ ਹੈ, ਪਹਿਲੇ ਨੰਬਰ ਤੇ ਆਏਗਾ। ਉਹਦੇ ਬਾਅਦ ਸੱਠ ਹਜ਼ਾਰ ਵਾਲਾ ਵੀਹ ਹਜ਼ਾਰ ਤੇ ਛਿਹੱਤਰ ਸੌ, ਇਸ ਤਰ੍ਹਾਂ ਲਿਖਾਂਗੇ। ਬਾਕੀ ਤੁਸੀਂ ਆਪ ਕੋਸ਼ਿਸ਼ ਕਰ ਲਿਓ ਕਰਨ ਦੀ। ਚੌਥਾ ਸਵਾਲ ਹੈ, ਇਹਦੇ ਵਿੱਚ ਅਸੀਂ ਦੋ ਅੰਕ ਦੁਹਰਾ ਕੇ ਚਾਰ ਅੰਕਾਂ ਦੀ ਸਭ ਤੋਂ ਵੱਡੀ ਤੇ ਛੋਟੀ ਸੰਖਿਆ ਲਿਖਣੀ ਹੈ, ਬਿਨਾਂ ਦੁਹਰਾਏ ਲਿਖਣੀ ਹੈ, ਸੋਰੀ। ਚੌਂਹਠ ਬੱਤੀ, ਇਹਦੇ ਵਿੱਚ ਸਭ ਤੋਂ ਵੱਡੀ ਬਣਦੀ ਹੈ ਛੇ ਚਾਰ ਤਿੰਨ ਦੋ, ਇਹ ਸਭ ਤੋਂ ਵੱਡੀ ਆਲਰੇਡੀ ਲਿਖੀ ਹੋਈ ਹੈ। ਸਭ ਤੋਂ ਛੋਟੀ ਬਣਾਵਾਂਗੇ ਦੋ ਤਿੰਨ ਚਾਰ ਛੇ, ਇਹ ਸਭ ਤੋਂ ਛੋਟੀ ਬਣ ਗਈ। ਇਹ ਲਾਰਜੈਸਟ ਤੇ ਇਹ ਸਮਾਲੈਸਟ। ਇਸੇ ਤਰ੍ਹਾਂ ਇਹ ਸਤਾਨਵੇਂ ਤਿੰਨ, ਇਹ ਬਣ ਜਾਂਦਾ ਸਤਾਨਵੇਂ ਤੀਹ ਸਭ ਤੋਂ ਵੱਡੀ, ਤੇ ਸਭ ਤੋਂ ਛੋਟੀ ਬਣ ਜਾਂਦੀ ਹੈ ਤਿੰਨ ਹਜ਼ਾਰ ਉਣਾਸੀ। ਠੀਕ ਹੈ ਜੀ। ਇਸੇ ਤਰ੍ਹਾਂ ਪੰਜਵਾਂ ਸਵਾਲ ਹੈ, ਦੋ ਇੱਕ ਅੰਕ ਨੂੰ ਦੁਹਰਾ ਦੇਣਾ, ਚਾਰ ਅੰਕਾਂ ਦੀ ਵੱਡੀ ਸੰਖਿਆ ਤੇ ਛੋਟੀ ਬਣਾਉਣੀ, ਤਿੰਨ ਅੰਕਾਂ ਤੋਂ ਬਣਾਉਣੀ ਹੈ। ਸੋ ਇਹ 'ਚ ਸਭ ਤੋਂ ਵੱਡੀ ਬਣਦੀ ਹੈ ਸੱਤ, ਦੋ ਵਾਰ ਕਰਾਂਗੇ ਸੱਤ ਸੱਤ ਤਿੰਨ ਦੋ, ਤੇ ਸਭ ਤੋਂ ਛੋਟੀ ਇੱਥੇ ਬਣ ਜਾਂਦੀ ਹੈ ਬਾਈ ਤਿੰਨ ਸੱਤ, ਇੱਦਾਂ ਬਣ ਜਾਏਗੀ। ਪੰਜ ਸੌ ਤਿੰਨ, ਪੰਜ ਪੰਜ ਤਿੰਨ ਜ਼ੀਰੋ ਬਣ ਗਈ, ਛੋਟੀ ਬਣੇਗੀ ਤਿੰਨ ਤਿੰਨ ਜ਼ੀਰੋ ਤਿੰਨ ਪੰਜ, ਇੱਦਾਂ। ਠੀਕ ਹੈ ਜੀ, ਬਾਕੀ ਤੁਸੀਂ ਆਪ ਟਰਾਈ ਕਰਿਓ। ਉਹਦੇ ਬਾਅਦ ਛੇਵਾਂ ਪ੍ਰਸ਼ਨ ਹੈ ਸਥਾਨਿਕ ਮੁੱਲ ਸਾਰਣੀ। ਸੰਖਿਆ ਨੂੰ ਲਿਖ ਲੈਣਾ ਜਿੱਦਾਂ ਇਹ ਲਿਖ ਰਹੇ ਇੱਥੇ, ਰੇਟ ਉਣਾਨਵੇਂ ਪਝੱਤਰ, ਇਹਦੀ ਵੈਲਿਊ ਪਲੇਸ ਵੈਲਿਊ ਛੇ ਦੇ ਬਾਕੀ ਜ਼ੀਰੋ ਆ ਜਾਣਗੀਆਂ। ਇਸੇ ਤਰ੍ਹਾਂ ਇਹਦੀ ਵੈਲਿਊ ਲਿਖ ਦਾਂਗੇ, ਇਸੇ ਤਰ੍ਹਾਂ ਇਹਦੀ ਵੈਲਿਊ ਆ ਜਾਏਗੀ, ਇਸੇ ਤਰ੍ਹਾਂ ਇਹਦੀ ਆ ਜਾਏਗੀ, ਇਸੇ ਤਰ੍ਹਾਂ ਇਹਦੀ ਆ ਜਾਏਗੀ ਤੇ ਇਸੇ ਤਰ੍ਹਾਂ ਇਹਦੀ, ਇਹਦਾ ਸਾਰਿਆਂ ਦੀ ਅਲੱਗ-ਅਲੱਗ ਲਿਖ ਦੇਣੀ ਹੈ। ਉਹਦੇ ਬਾਅਦ ਭਾਰਤੀ ਸੰਖਿਆ ਪ੍ਰਣਾਲੀ ਅਨੁਸਾਰ ਅਲਪ ਵਿਰਾਮ ਲਗਾਉਣਾ ਤੇ ਸੰਖਿਆ ਲਿਖਣੀ ਹੈ। ਠੀਕ ਹੈ ਜੀ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਇਹ ਬਣ ਗਿਆ ਨੌ ਕਰੋੜ, ਇੱਕ ਵਿਰਾਮ ਇੱਥੇ ਆ ਗਿਆ, ਛਿਆਸੀ ਲੱਖ ਛੇ ਹਜ਼ਾਰ ਅੱਠ ਸੌ ਤਿਹੱਤਰ। ਇਸੇ ਤਰ੍ਹਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਇਹ ਬਣ ਗਿਆ ਛਿਹੱਤਰ ਲੱਖ ਪੈਂਤੀ ਹਜ਼ਾਰ ਇੱਕ ਸੌ ਬਹੱਤਰ। ਇਸੇ ਤਰ੍ਹਾਂ ਤੁਸੀਂ ਇਹਨੂੰ ਕਰ ਲੈਣਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਅੱਠ ਕਰੋੜ ਸਤਾਨਵੇਂ ਲੱਖ ਤੇ ਸਤਵੰਜਾ। ਉਹਦੇ ਬਾਅਦ ਅਸੀਂ ਕਰਨਾ ਜੀ ਉਚਿਤ ਚਿੰਨ੍ਹ ਲਗਾ ਕੇ ਅੰਤਰਰਾਸ਼ਟਰੀ ਪ੍ਰਣਾਲੀ ਅਨੁਸਾਰ ਲਿਖਣਾ ਹੈ। ਠੀਕ ਹੈ ਜੀ।
ਅਲਪ ਵਿਰਾਮ ਤਾਂ ਲਗਾਵਾਂਗੇ, ਫਿਰ ਇਹਨੂੰ ਅੰਤਰਰਾਸ਼ਟਰੀ ਪ੍ਰਣਾਲੀ ਜੋ ਹੈ, ਇਹਦੇ ਵਿੱਚ ਮਿਲੀਅਨ, ਬਿਲੀਅਨ, ਇਸ ਤਰੀਕੇ ਨਾਲ ਅਸੀਂ ਲਿਖਦੇ ਆ। ਸੋ ਇਹ ਜਿਹੜਾ ਮੈਂ ਉੱਪਰ ਸਵਾਲ ਕੀਤਾ, ਇਹਨੂੰ ਲਿਖਣਾ ਵੀ ਹੈ ਸ਼ਬਦਾਂ 'ਚ, ਜਿੱਦਾਂ ਮੈਂ ਸੰਖਿਆ ਬੋਲ ਕੇ ਦੱਸੀ ਹੈ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ। ਨੌ ਕਰੋੜ ਛਿਆਸੀ ਲੱਖ ਛੇ ਹਜ਼ਾਰ ਅੱਠ ਸੌ ਤਿਹੱਤਰ। ਇਸੇ ਤਰ੍ਹਾਂ ਅਸੀਂ ਇਹਨੂੰ ਪਹਿਲੇ ਲਿਖਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ। ਕਰੋੜ ਬਣ ਗਿਆ, ਕਰੋੜ ਬਣ ਗਿਆ ਅੱਠ ਕਰੋੜ, ਠੀਕ ਹੈ ਜੀ। ਤੇ ਇਹਨੂੰ ਅਸੀਂ ਮਿਲੀਅਨ ਚ ਕਰਦੇ ਹਾਂ। ਇਹਨੂੰ ਅਸੀਂ ਆਪਣੇ ਹਿਸਾਬ ਨਾਲ ਪਹਿਲੇ ਲਿਖਾਂਗੇ। ਸੋ ਇਹਨੂੰ ਅਸੀਂ ਕਿੱਦਾਂ ਲਿਖਾਂਗੇ? ਇਹ ਬਣ ਗਿਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਅੱਠ ਕਰੋੜ ਅਠਾਨਵੇਂ ਲੱਖ। ਸੋ ਜਿਹੜਾ ਦਸ ਲੱਖ ਹੈ, ਇਹਨੂੰ ਇੱਕ ਮਿਲੀਅਨ ਕਹਿੰਦੇ ਆ, ਠੀਕ ਹੈ। ਸੋ ਇਹਨੂੰ ਅਸੀਂ ਉਨਾਨਵੇਂ ਮਿਲੀਅਨ ਕਵਾਂਗੇ ਤੇ ਅੱਠ ਸੌ ਬੱਤੀ ਹਜ਼ਾਰ ਇਕਿਆਸੀ ਇੱਦਾਂ ਕਰ ਦਾਂਗੇ, ਠੀਕ ਹੈ ਜੀ। ਮਿਲੀਅਨ ਇਕੱਠੇ ਕਰ ਦੇਣੇ ਆ, ਜਿੱਦਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਦਸ ਲੱਖ ਬਣ ਗਿਆ, ਠੀਕ ਹੈ ਜੀ। ਇਹ ਬਣ ਗਿਆ ਛੇ ਮਿਲੀਅਨ ਪੰਜ ਸੌ ਤਰਤਾਲੀ ਹਜ਼ਾਰ ਤਿੰਨ ਸੌ ਚੁਹੱਤਰ। ਇਸ ਤਰ੍ਹਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਦਸ ਲੱਖ ਕਰੋੜ ਬਣ ਗਿਆ, ਬਣ ਗਿਆ ਅੱਠ ਸੌ ਉਨਾਨਵੇਂ ਮਿਲੀਅਨ ਛਿਹੱਤਰ ਹਜ਼ਾਰ, ਤੇ ਇੱਦਾਂ ਬਣੇਗਾ, ਠੀਕ ਹੈ ਜੀ। ਉਹਦੇ ਬਾਅਦ ਸੰਖਿਆ ਨੂੰ ਅੰਕਾਂ 'ਚ ਲਿਖਣਾ, ਸੱਤ ਲੱਖ ਚੁਰੰਜਾ ਹਜ਼ਾਰ। ਸੋ ਚੁਰੰਜਾ ਹਜ਼ਾਰ ਹੈ ਤੋਂ ਪਹਿਲੇ ਬਣਾਂਗੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਸੱਤ ਲੱਖ ਆ ਗਿਆ। ਉਹਦੇ ਬਾਅਦ ਚੁਰੰਜਾ ਹਜ਼ਾਰ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਇੱਥੇ ਚੁਰੰਜਾ ਆ ਗਿਆ, ਬਾਕੀ ਜ਼ੀਰੋ ਆ, ਇੱਦਾਂ ਬਣ ਜਾਏਗਾ। ਪੁਆਇੰਟ ਲਿਖ ਲੈਣੇ ਪਹਿਲੇ। ਨੌ ਕਰੋੜ ਤਰਵੰਜਾ ਲੱਖ ਚੁਹੱਤਰ ਹਜ਼ਾਰ ਪੰਜ ਸੌ ਤੇਈ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ। ਪਹਿਲੇ ਆ ਗਿਆ ਨੌ ਕਰੋੜ ਤਰਵੰਜਾ ਲੱਖ, ਇੱਥੇ ਨੌ ਕਰੋੜ ਬਣ ਗਿਆ, ਤਰਵੰਜਾ ਲੱਖ ਆ ਗਿਆ। ਉਹਦੇ ਬਾਅਦ ਆ ਗਿਆ ਚੁਹੱਤਰ ਹਜ਼ਾਰ, ਚੁਹੱਤਰ ਲਾ ਦਿਓ। ਉਹਦੇ ਬਾਅਦ ਆ ਗਿਆ ਪੰਜ ਸੌ ਤੇਈ, ਪੰਜ ਸੌ ਤੇਈ ਦਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਨੌ ਕਰੋੜ ਤਰਵੰਜਾ ਲੱਖ ਚੁਹੱਤਰ ਹਜ਼ਾਰ ਪੰਜ ਸੌ ਤੇਈ। ਇਸੇ ਤਰ੍ਹਾਂ ਤੁਸੀਂ ਬੱਚਿਓ ਬਾਕੀ ਆਪ ਟਰਾਈ ਕਰ ਲਿਓ। ਉਹਦੇ ਬਾਅਦ ਦਸਵਾਂ ਸਵਾਲ ਹੈ, ਅੱਠ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆ? ਇਹਦੇ ਵਿੱਚ ਸਭ ਤੋਂ ਵੱਡੀ ਸੰਖਿਆ ਨੌ ਬਣਦੀ ਹੈ, ਬਾਕੀ ਸੱਤ ਜ਼ੀਰੋ ਲਾ ਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੋ ਇੰਨੀਆਂ ਬਣ ਜਾਂਦੀਆਂ। ਬਾਕੀ ਖਾਲੀ ਥਾਵਾਂ ਹੈ। ਇੱਕ ਲੱਖ ਦੇ ਵਿੱਚ ਕਿੰਨੇ ਦਸ ਹਜ਼ਾਰ ਹੁੰਦੇ ਆ? ਇੱਕ ਲੱਖ ਦੇ ਵਿੱਚ ਸੋ ਜੇ ਅਸੀਂ ਇਹਨੂੰ ਕਨਵਰਟ ਕਰਾਂਗੇ, ਪਹਿਲੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ। ਇੱਥੇ ਲੱਖ ਹੋ ਗਿਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਇੱਥੇ ਹਜ਼ਾਰ ਹੋ ਗਿਆ, ਠੀਕ ਹੈ? ਇੱਥੇ ਹਜ਼ਾਰ ਹੋ ਗਿਆ। ਇਹਦੇ ਵਿੱਚ ਆਣਾ ਦਸ, ਸੌ, ਹਜ਼ਾਰ, ਠੀਕ ਹੈ ਜੀ? ਸੋ ਇੱਥੇ ਕਿੰਨੇ ਬਚੇ ਆ? ਦਸ। ਇੱਕ ਮਿਲੀਅਨ ਚ ਕਿੰਨੇ ਸੌ ਹਜ਼ਾਰ ਹੁੰਦੇ ਆ? ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਦਹ ਲੱਖ, ਦਸ ਲੱਖ ਇੱਕ ਮਿਲੀਅਨ ਹੁੰਦਾ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਠੀਕ ਹੈ ਜੀ, ਦਹ ਹਜ਼ਾਰ। ਇੱਥੇ ਸੌ ਹਜ਼ਾਰ ਯਾਨੀ ਦਸ ਹਜ਼ਾਰ ਹੁੰਦਾ ਤੇ ਦਸ ਵਿੱਚ ਇੱਥੇ ਨਾ ਦਸ, ਸੌ, ਹਜ਼ਾਰ, ਠੀਕ ਹੈ ਜੀ? ਇਹ ਤੁਸੀਂ ਆਪ ਕਰ ਸਕਦੇ ਹੋ। ਇੱਕ ਕਰੋੜ ਦੇ ਵਿੱਚ ਕਿੰਨੇ ਦਸ ਲੱਖ ਹੁੰਦੇ? ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਕਰੋੜ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਦਹ ਲੱਖ ਹੋ ਗਿਆ। ਦਸ ਲੱਖ ਇੱਕ ਕਰੋੜ ਚ ਕਿੰਨੀ ਵਾਰੀ ਆਂਦਾ ਹੈ? ਦਸ ਵਾਰ, ਦਸ ਲੱਖ ਹੋ ਗਿਆ। ਉਹਦੇ ਬਾਅਦ ਇੱਕ ਕਰੋੜ ਕਿੰਨੇ ਮਿਲੀਅਨ ਹੁੰਦੇ ਆ? ਇੱਕ ਕਰੋੜ ਦੇ ਵਿੱਚ ਕਿੰਨੇ ਮਿਲੀਅਨ ਹੋ ਗਏ? ਇੱਕ ਯਾਨੀ ਇੱਕ ਮਿਲੀਅਨ ਚ ਹੁੰਦੇ ਆ ਦਸ ਲੱਖ। ਦਸ ਲੱਖ ਦਸ ਵਾਰ ਆਏਗਾ ਇੱਕ ਕਰੋੜ ਚ। ਸੋ ਇਹ ਕਿੰਨੇ ਆ ਜਾਣੇ? ਦਸ ਮਿਲੀਅਨ। ਇੱਕ ਮਿਲੀਅਨ ਚ ਕਿੰਨੇ ਲੱਖ ਹੁੰਦੇ ਆ? ਦਸ ਲੱਖ, ਠੀਕ ਹੈ ਜੀ? ਸੋ ਉਮੀਦ ਆ ਤੁਹਾਨੂੰ ਇਹ ਐਕਸਰਸਾਈਜ਼ ਸਮਝ ਆ ਗਈ ਹੋਵੇਗੀ। ਇਸ ਤਰ੍ਹਾਂ ਤੁਸੀਂ ਸਾਰੇ ਸਵਾਲ ਕਰ ਲਓਗੇ। ਕੱਲ ਅਸੀਂ ਅਗਲੇ ਵੀਡੀਓ 'ਚ ਇੱਕ ਪੁਆਇੰਟ ਦੋ ਕਰਾਂਗੇ। Thank you very much. Video ਸਾਰਿਆਂ ਨਾਲ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤਾਂ ਕਿ ਬਾਕੀ ਵੀ ਫਾਇਦਾ ਲੈ ਸਕਣ। Thank you.